ਚਾਦਰ ਨੂੰ ਦੇਖ ਪੈਰਾਂ ਨੂੰ ਪਸਾਰੀਏ, ਪੱਲੇ ਹੋਵੇ ਜੋ ਵੀ ਉਹਦੇ ਨਾਲ ਸਾਰੀਏ। ਚੱਕ ਕੇ ਵਿਆਜੀ ਪੈਸਾ ਕਰਦਾ ਅਜ਼ਮਾਇਸ਼, ਉਹਦੇ ਨਾਲੋਂ ਸੁੱਕੀ ਰੋਟੀ ਦਾਲ ਚੰਗੀ ਆ। ਪਿੱਠ ਪਿੱਛੇ ਯਾਰ ਦੀ ਜੋ ਕਰਦਾ ਬੁਰਾਈ, ਉਹਨੂੰ ਦੂਰੋਂ ਸਤਿ ਸ੍ਰੀ
ਵਾਹ।
ਨਾਲੇ ਤੇਰੀ ਤੇਰੀ ਕਹਿਨੀ ਏ ਨੀ, ਨਾਲੇ ਲਾਰੇ ਲਾਉਣੀ ਏ। ਨਾਲੇ ਤੇਰੀ ਤੇਰੀ ਕਹਿਨੀ ਏ ਨੀ, ਨਾਲੇ ਲਾਰੇ ਲਾਉਣੀ ਏ। ਏਦਾਂ ਨੀ ਗੱਡੀਆਂ ਚੱਲਦੀਆਂ ਨੀ ਜਿੱਦਾਂ ਤੂੰ ਚਲਾਉਣੀ ਏ। 1988 ਵਿੱਚ ਦਿੱਲੀ। ਜੀ। ਤੇ ਉਹਨਾਂ 'ਚ ਮੇਰਾ ਇੱਕ ਗੀਤ ਹੈ ਬਹੁਤ ਵਧੀਆ, ਟਾਂਗਾ ਮਿੱਤਰਾਂ ਦਾ ਮੋਗੇ ਵੱਲ ਜਾਵੇ, ਬਹਿ ਜਾ ਬਿੱਲੋ ਛਾਲ ਮਾਰ ਕੇ, ਚੱਕ ਲਾ ਰੁਮਾਲ ਆਪਣਾ ਮੇਰੀ ਮੁੰਦਰੀ ਮੋੜ ਜਾ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ। ਯੂਰੋਬੁੱਟ ਨਵਾਂ ਰਿਕਾਰਡ ਮੇਰਾ ਐਟੀਟਿਊਡ ਆ ਰਿਹਾ। ਜੀ। ਧੀਰਾ ਮੇਜਰ ਭਾਜੀ ਜਿਨ੍ਹਾਂ ਨੇ ਮੇਰਾ ਨਵਾਂ ਰਿਕਾਰਡ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਮਨਦੀਪ ਕੌਰ ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਹਰ ਵਾਰ ਅਸੀਂ ਤੁਹਾਨੂੰ ਇੱਕ ਵੱਖਰੀ ਵੱਖਰੀ ਸ਼ਖਸੀਅਤ ਦੇ ਰੂਬਰੂ ਕਰਾਉਂਦੇ ਹਾਂ ਤੇ ਅੱਜ ਵੀ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬਹੁਤ ਹੀ ਪਿਆਰੇ ਗਾਇਕ ਜੀ ਸ਼ਰਮੀਲਾ ਜੀ ਦੇ ਨਾਲ। ਤੇ ਆਓ, ਵਕਤ ਨੂੰ ਜ਼ਾਇਆ ਕਰਨ ਤੋਂ ਬਿਨਾਂ ਉਹਨਾਂ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰੀਏ ਜੀ। ਸਤਿ ਸ਼੍ਰੀ ਅਕਾਲ ਸ਼ਰਮੀਲਾ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਬਹੁਤ ਬਹੁਤ thank you ਤੁਹਾਡਾ, ਧੰਨਵਾਦ ਇੰਟਰਵਿਊ ਕਰਨ ਦਾ।
ਸ਼ਰਮੀਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਾਡੇ ਲਈ ਟਾਈਮ ਕੱਢਿਆ ਤੇ ਸਾਨੂੰ ਮੌਕਾ ਦਿੱਤਾ ਆਪਣੇ ਰੂਬਰੂ ਹੋਣ ਦਾ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਆ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਰੂਬਰੂ ਹੋਏ ਹੋ ਜੀ। ਸ਼ਰਮੀਲਾ ਜੀ, ਸਾਰਿਆਂ ਤੋਂ ਪਹਿਲਾਂ ਅਸੀਂ ਗਾਇਕੀ ਦੀ ਗੱਲ ਕਰਾਂਗੇ ਤੁਹਾਡੇ ਨਾਲ।
ਬਿਲਕੁਲ, ਬਿਲਕੁਲ।
ਕਿ ਤੁਹਾਡੀ ਗਾਇਕੀ ਜਿਹੜੀ, ਉਹਦੀ ਸ਼ੁਰੂਆਤ ਕਿੱਥੋਂ ਹੋਈ?
ਮੈਂ ਸਭ ਤੋਂ ਪਹਿਲਾਂ ਤੇ ਜਿੰਨੇ ਇਸ ਚੈਨਲ ਨੂੰ ਦੇਖਦੇ ਸਾਰਿਆਂ ਦਾ, England, Canada, America, New Zealand, Australia, Punjab, ਸਾਰਿਆਂ ਸਰੋਤਿਆਂ ਦਾ ਬਹੁਤ ਬਹੁਤ thank you, ਧੰਨਵਾਦ। ਤੇ ਤੁਹਾਡੀ ਸਾਰੀ ਟੀਮ ਦਾ ਮਨਦੀਪ ਜੀ ਬਹੁਤ ਬਹੁਤ thank you, ਧੰਨਵਾਦ ਕਿ ਜਿਹੜੇ ਇਹ ਚੈਨਲ ਨੂੰ ਚਲਾ ਰਹੇ ਆ। ਮੈਂ ਬਹੁਤ thank you, ਧੰਨਵਾਦ ਕਰਦਾ ਕਿ ਗਾਉਣ ਦਾ ਮੈਨੂੰ ਬੜਾ ਚਿਰ ਪਹਿਲਾਂ ਹੀ ਸ਼ੌਕ ਪੈ ਗਿਆ ਹੈਗਾ। ਜਦੋਂ ਮੈਂ ਛੋਟੇ ਹੁੰਦੇ ਸਪੀਕਰ ਸੁਣਦੇ ਹੁੰਦੇ ਸੀ, ਮੇਰਾ ਇਲਾਕਾ ਜਿਹੜਾ ਗੁਰਦਾਸਪੁਰ ਦਾ ਪਿੰਡ ਮੇਰਾ ਘੁਮਾਣਾ ਲਾਗੇ ਸਰਖੋਵਾਲ। ਜੀ। ਤੇ ਮੈਂ ਚਕਰਾਲੇ ਰਿਹਾ ਵਾਂ। ਮੇਰੀ ਸਿਸਟਰ ਵੀ ਮੇਰੇ ਨਾਲ ਗਾਉਂਦੀ ਸੀ, ਦਲਜੀਤ ਕੌਰ, ਉਹਨਾਂ ਨੇ ਮੇਰੇ ਨਾਲ ਰਿਕਾਰਡਿੰਗ ਵੀ ਕੀਤੀ ਸੀਗੀ ਤੇ ਬਾਹਰ ਵੀ ਜਾ ਕੇ ਆਏ ਆ। ਅੱਜ ਕੱਲ੍ਹ ਉਹ ਆਸਟ੍ਰੇਲੀਆ, ਰਛਪਾਲ ਸਿੰਘ, ਦਲਜੀਤ ਕੌਰ।
Very good. ਤੇ ਸ਼ਰਮੀਲਾ ਜੀ, ਇਹ ਜਿਹੜੀ ਤੁਹਾਡੀ ਗਾਇਕੀ ਹੈ, ਇਹਦੇ ਵਿੱਚ ਗੁਰੂ ਤੁਸੀਂ ਕਿਹਨੂੰ ਧਾਰਿਆ? ਤੁਸੀਂ ਕਿਹਨੂੰ ਮੰਨਦੇ ਹੋ ਕਿ ਵੀ ਗਾਇਕੀ ਦੇ ਦੌਰ ਦੇ ਵਿੱਚ ਉਹ ਤੁਹਾਡੇ ਗੁਰੂ ਹੈ?
ਸਭ ਤੋਂ ਪਹਿਲਾਂ ਮੈਂ ਮਨਜੀਤ ਮਸਤਾਨਾ ਜੀ, ਜਮਲੇ ਜੱਟ ਦਾ ਸ਼ਾਗਿਰਦ, ਉਹਨਾਂ ਕੋਲੇ ਮੈਂ ਸਿੱਖਦਾ ਹੈਗਾ ਗਾਉਣਾ ਤੇ ਉਹ ਨੱਤਾ ਮੋਕਲਾਂ ਦੇ ਸੀ। ਉਹਦੇ ਤੋਂ ਬਾਅਦ 'ਚ ਫਿਰ ਜਿੰਦ ਘੁਮਾਣਾ ਵਾਲਾ ਇੱਕ ਬਹੁਤ ਵਧੀਆ ਰਾਈਟਰ ਹੋਇਆ, ਗਿੱਲ ਬਹੋਨੇ ਵਾਲਾ, ਜਿੰਦ ਘੁਮਾਣਾ ਵਾਲਾ ਤੇ ਗਿੱਲ ਬਹੋਨੇ ਵਾਲਾ, ਉਹ ਉਸਤਾਦ ਜਮਲਾ ਜੱਟ ਦੇ ਸ਼ਾਗਿਰਦ ਸੀ। ਫਿਰ ਮੈਨੂੰ ਲੁਧਿਆਣੇ ਛੱਡ ਕੇ ਆਏ ਸੀ ਜਮਲਾ ਜੱਟ ਜੀ ਕੋਲੇ। ਜੀ। ਫਿਰ ਮੈਂ ਉਹਨਾਂ ਨੂੰ ਆਪਣਾ ਗੁਰੂ ਬਣਾਇਆ ਜਮਲਾ ਜੱਟ ਜੀ ਕੋਲੇ। ਤੇ ਦੋ ਲਾਈਨਾਂ ਉਹਨਾਂ ਦੀਆਂ ਸੁਣਾ ਰਿਹਾ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ।
ਜ਼ਰੂਰ ਜੀ।
ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ। ਹੋ।
ਵਾਹ ਜੀ ਵਾਹ। ਜੀ ਸ਼ਰਮੀਲਾ ਜੀ, ਜਿਵੇਂ ਅਸੀਂ ਦੇਖਦੇ ਹਾਂ ਤੁਹਾਡਾ ਨਾਮ ਜੀ ਸ਼ਰਮੀਲਾ, ਕੀ ਤੁਹਾਡਾ ਅਸਲੀ ਨਾਮ ਵੀ ਇਹੀ ਆ?
ਮੇਰਾ ਅਸਲੀ ਨਾਮ ਜਿਹੜਾ ਗੁਰਮੇਜ ਸਿੰਘ ਆ।
ਜੀ।
ਜਦੋਂ ਮੇਰਾ ਨਾ ਇੱਕ ਮੇਰੇ ਪਿੰਡ ਦਾ ਬਹੁਤ ਵਧੀਆ ਰਾਈਟਰ ਹੁੰਦਾ ਗੁਰਦੀਪ ਕੋਹਲੀ, ਉਹਦੇ ਕੋਲ ਮੈਂ ਜਾਂਦਾ ਹੁੰਦਾ ਨਾ ਮੇਰੀ ਰਿਕਾਰਡਿੰਗ ਕਰਨ ਵਾਸਤੇ, ਤੇ ਮੈਂ ਉਹਦੇ ਘਰ ਜਦੋਂ ਜਾਣਾ ਸੰਗਦਾ ਬੜਾ।
ਜੀ।
ਉਹ ਕਹਿੰਦਾ, "ਯਾਰ ਤੂੰ ਬਹੁਤ ਹੀ ਸੰਗਦਾ, ਸਾਡੇ ਘਰੇ ਵੀ ਆਣ ਕੇ ਤੇਰਾ ਨਾਂ ਸ਼ਰਮੀਲਾ ਰੱਖ ਦਈਏ।" ਉਹਨਾਂ ਨੇ ਮੇਰਾ ਗੁਰਮੇਜ ਸਿੰਘ ਸ਼ਰਮੀਲਾ ਨਾਂ ਰੱਖਿਆ ਹੈਗਾ।
ਜੀ।
ਤੇ ਜੀ ਸ਼ਰਮੀਲਾ ਮੈਂ ਦੱਸਦਾ ਅੱਗੇ ਜਾ ਕੇ ਕਿੱਦਾਂ ਬਣਿਆ।
ਜੀ, ਉਹ ਹੁਣੇ ਸਾਨੂੰ ਦੱਸੋ ਜੀ, ਜੀ ਸ਼ਰਮੀਲਾ ਕਿੱਦਾਂ ਬਣਿਆ?
ਉਹ ਇਦਾਂ ਆ ਕਿ ਸਭ ਤੋਂ ਪਹਿਲਾਂ ਮੈਂ ਗਿੱਲ ਬੋਹਾਨੇ ਵਾਲੇ ਤੇ ਜਿੰਦ ਘੁਮਾਉਣ ਵਾਲੇ ਮੇਰੀ ਰਿਕਾਰਡਿੰਗ ਕੀਤੀ 1988 ਵਿੱਚ ਦਿੱਲੀ।
ਜੀ।
ਤੇ ਉਹਨਾਂ 'ਚ ਮੇਰਾ ਇੱਕ ਗੀਤ ਆਇਆ ਬਹੁਤ ਵਧੀਆ, ਟਾਂਗਾ ਮਿੱਤਰਾਂ ਦਾ ਮੋਗੇ ਵੱਲ ਜਾਵੇ, ਬਹਿ ਜਾ ਬਿੱਲੋ ਛਾਲ ਮਾਰ ਕੇ, ਚੱਕ ਲੈ ਰੁਮਾਲ ਆਪਣਾ ਮੇਰੀ ਮੁੰਦਰੀ ਮੋੜ ਜਾ ਕੇ। ਉਹਨਾਂ ਦਿਨਾਂ 'ਚੋਂ ਗੀਤ ਆਇਆ ਬਹੁਤ ਹੀ ਵਧੀਆ, ਬੜਾ ਚੱਲਿਆ, ਪਰ ਮੈਨੂੰ ਪਤਾ ਨਹੀਂ ਉਹਦੇ ਵਿੱਚ ਸੋਹਣ ਲਾਲ ਦਾ ਤੇ ਬਾਲ ਕਿਸ਼ਨ ਦਾ ਮਿਊਜ਼ਿਕ ਸੀਗਾ, ਜਿਹਦੇ ਵਿੱਚ ਖੁਸ਼ਦਿਲ ਖੇਲਿਆਂ ਵਾਲੇ ਦਾ, ਗੁਰਮੀਤ ਬਾਵਾ ਜੀ ਦਾ ਤੇ ਜਸਦੇਵ ਭਾਈ ਦਾ, ਸਾਜ ਦੇ ਵੱਡੇ ਮੁੰਡੇ ਦਾ, ਜਸਦੇਵ ਭਾਈ ਦਾ ਗੀਤ ਸੀਗਾ। ਤੇ ਬਾਕੀ ਸਾਰੀ ਮੇਰੀ ਰਿਕਾਰਡਿੰਗ ਪਹਿਲਾਂ ਮੈਂ ਦਿੱਲੀ ਕੀਤੀ। ਉਹਨਾਂ ਦਿਨਾਂ 'ਚੋਂ ਬਹੁਤ ਗੀਤ ਚੱਲੇ। ਉਸ ਤੋਂ ਬਾਅਦ 'ਚ ਫਿਰ ਮੈਂ ਰਿਕਾਰਡਿੰਗ ਦੁਬਾਰਾ ਫਿਰ ਇੰਗਲੈਂਡ ਸ਼ੁਰੂ ਕੀਤੀ।
ਬਹੁਤ ਖੂਬ ਜੀ। ਜੀ, ਤੁਸੀਂ ਇਹ ਦੱਸੋ, ਸਭ ਤੋਂ ਪਹਿਲਾ ਗਾਣਾ ਕਿਹੜਾ ਸੀ?
ਸਭ ਤੋਂ ਪਹਿਲਾਂ ਗਾਣਾ ਆਇਆ ਸੀਗਾ ਟਾਂਗਾ ਮਿੱਤਰਾਂ ਦਾ ਮੋਗੇ ਵੱਲ ਜਾਵੇ, ਚੱਕ ਲੈ ਰੁਮਾਲ ਆਪਣਾ ਮੇਰੀ ਮੁੰਦਰੀ ਮੋੜ ਜਾ ਕੇ।
ਹਾਂਜੀ। ਹਾਂਜੀ।
ਫਿਰ ਉਹ ਤੋਂ ਬਾਅਦ 'ਚ ਮੇਰਾ ਇੱਕ ਧਾਰਮਿਕ ਆਇਆ, ਕੰਧਾਂ ਨੇ ਡੋਲੀਆਂ, ਸਾਹਿਬਜ਼ਾਦਿਆਂ ਦਾ ਗੀਤ ਸੀ ਧਾਰਮਿਕ।
ਹਾਂਜੀ।
ਉਹਦੇ ਤੋਂ ਬਾਅਦ 'ਚ ਫਿਰ ਮੇਰਾ ਮੇਲ ਹੋਇਆ ਡਾਕਟਰ ਜੋਸ, ਜਿਹਨੂੰ ਸਾਰੀ ਦੁਨੀਆ ਜਾਣਦੀ ਹੈ।
ਹਾਂਜੀ। ਸਾਰੀ ਦੁਨੀਆ ਜਾਣਦੀ ਹੈ।
ਇੱਕੋ ਹੀ ਦੁਨੀਆ ਦੇ ਬਹੁਤ ਵਧੀਆ ਮੇਰਾ ਭਰਾ ਵਾ, ਮੇਰੀ ਉਹਨਾਂ ਨਾਲ ਬੜੀ ਫੈਮਿਲੀ ਰਿਲੇਸ਼ਨ ਆ, ਜਿਨ੍ਹਾਂ ਨੇ ਪਾਕਿਸਤਾਨੀਆਂ ਦੇ ਜੋ ਉਸਤਾਦ ਸਰਦਾਰ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦਾ ਵੀ ਉਹਨਾਂ ਨੇ ਕੀਤੀਆਂ ਕਵਾਲੀਆਂ।
ਜੀ।
ਬਹੁਤ ਹੀ ਜੈਜੀ ਭਾਜੀ, ਸ਼ਿੰਦਾ ਭਾਜੀ, ਪੂਜਾ, ਗਿੱਪੀ ਗਰੇਵਾਲ, ਹਰਭਜਨ ਮਾਨ ਭਾਜੀ, ਐਮੀ ਵਿਰਕ, ਸਾਰਿਆਂ ਨੇ ਉਹਨਾਂ ਨੇ ਗੀਤ ਕੀਤੇ। ਉਹਨਾਂ ਨਾਲ ਮੇਰੇ ਬਹੁਤ ਹੀ ਜ਼ਿਆਦਾ ਰਿਲੇਸ਼ਨ ਆ ਕਿ ਘਰੇਲੂ। ਸਭ ਤੋਂ ਪਹਿਲਾਂ ਜਦੋਂ ਉਹਨਾਂ ਨੇ ਮੇਰੀ ਗੀਤ ਕੀਤਾ ਰਿਕਾਰਡ, ਉਹਦੇ ਵਿੱਚ ਮੇਰੇ ਪੰਜ ਗੀਤ ਸੀਗੇ ਤੇ ਉਹਨਾਂ ਚੋਂ ਬੜੇ ਗੀਤ ਹਿੱਟ ਹੋਏ। ਪਿੱਠ ਪਿੱਛੇ, ਸੰਧੂ ਬਾਦਸ਼ਾਹਪੁਰੀ ਦਾ ਲਿਖਿਆ ਗੀਤ ਸੀਗਾ, ਚਾਦਰ ਨੂੰ ਦੇਖ ਪੈਰਾਂ ਨੂੰ ਪਸਾਰੀਏ, ਪੱਲੇ ਹੋਵੇ ਜੋ ਵੀ ਉਹਦੇ ਨਾਲ ਸਾਰੀਏ। ਚੱਕ ਕੇ ਵਿਆਜੀ ਪੈਸਾ ਕਰਦਾ ਅਜ਼ਮਾਇਸ਼, ਉਹਦੇ ਨਾਲੋਂ ਸੁੱਕੀ ਰੋਟੀ ਦਾਲ ਚੰਗੀ ਆ। ਪਿੱਠ ਪਿੱਛੇ ਯਾਰ ਦੀ ਜੋ ਕਰਦਾ ਬੁਰਾਈ, ਉਹਨੂੰ ਦੂਰੋਂ ਸਤਿ ਸ੍ਰੀ ਅਕਾਲ ਚੰਗੀ ਆ।
ਬਹੁਤ ਖੂਬ ਜੀ।
ਇੱਕ ਇਹਦੇ ਚ ਗੀਤ ਸੀ ਬੱਲੀ ਜੇਠੂ ਵਾਲੀ ਦਾ, ਬੜਾ ਗੀਤ ਹਿੱਟ ਹੋਇਆ ਜੀ, ਜਿਹਦੇ ਕਰਕੇ ਮੈਂ ਇੰਗਲੈਂਡ, ਕੈਨੇਡਾ, ਅਮਰੀਕਾ ਬਹੁਤ ਵੇਖਿਆ।
ਜੀ।
ਉਹ ਗੀਤ ਉਹਦੀ ਮੈਂ ਦੋ ਲਾਈਨਾਂ ਸੁਣਾ ਹੀ ਦੇਵਾਂ।
ਸੁਣਾਓ ਜੀ, ਸੁਣਾਓ।
ਨਾਲੇ ਤੇਰੀ ਤੇਰੀ ਕਹਿਨੀ ਏ ਨੀ, ਨਾਲੇ ਲਾਰੇ ਲਾਉਣੀ ਏ।
ਨਾਲੇ ਤੇਰੀ ਤੇਰੀ ਕਹਿਨੀ ਏ ਨੀ, ਨਾਲੇ ਲਾਰੇ ਲਾਉਣੀ ਏ। ਏਦਾਂ ਨੀ ਗੱਡੀਆਂ ਚੱਲਦੀਆਂ ਨੀ ਜਿੱਦਾਂ ਤੂੰ ਚਲਾਉਣੀ ਏ। ਏਦਾਂ ਨੀ ਗੱਡੀਆਂ ਚੱਲਦੀਆਂ ਨੀ ਜਿੱਦਾਂ ਤੂੰ ਚਲਾਉਣੀ ਏ। ਕਿਹੜਾ ਨੀ ਤੂੰ ਜੱਜ ਲੱਗ ਗਈ ਏ, ਰਹਿਨੀ ਏ ਜੋ ਬਿਜ਼ੀ ਬਿਜ਼ੀ। ਕਿਹੜੀ ਗੱਲ ਦਾ ਝੋਰਾ ਤੈਨੂੰ, ਜਦ ਵੀ ਮਿਲਦੀ ਏ ਖਿਝੀ ਖਿਝੀ। ਪੱਲੇ ਬੰਨ੍ਹ ਕੇ ਦਿਲ ਸਾਡਾ ਪੱਲਾ ਛੁਡਵਾਉਣੀ ਏ। ਏਦਾਂ ਨੀ ਗੱਡੀਆਂ ਚੱਲਦੀਆਂ ਨੀ ਜਿੱਦਾਂ ਤੂੰ ਚਲਾਉਣੀ।
ਵਾਹ ਜੀ ਵਾਹ! ਤੁਸੀਂ ਹੁਣੇ ਜਿੱਦਾਂ ਗੱਲ ਕੀਤੀ ਕਿ ਵੀ ਕੁਝ ਸੌਂਗਸ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਵਿਦੇਸ਼ਾਂ ਵਿੱਚ ਆਉਣ ਜਾਣ ਦੀ, ਤੇ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ, ਜਾਣਨਾ ਚਾਹੁੰਦੇ ਹਾਂ ਕਿ ਅੱਜ ਤੱਕ ਤੁਸੀਂ ਕਿਹੜੀ ਕਿਹੜੀ ਕੰਟਰੀ ਜਾ ਆਏ ਹੋ, ਕੋਈ ਰਹਿ ਤਾਂ ਨਹੀਂ ਗਈ ਵੀ ਜਿਹੜੀ ਸੋਚਦੇ ਆ ਕਿ ਵੀ ਨਹੀਂ, ਹਜੇ ਇਹ ਰਹਿ ਗਈ ਆ, ਇੱਥੇ ਜਾਣਾ?
ਕੋਈ ਇੱਕ ਅੱਧੀ ਰਹਿ ਗਈ ਹੋਣੀ ਆ। ਬਾਕੀ ਮੈਂ ਤੁਹਾਡਾ ਬਹੁਤ ਹੀ ਬਹੁਤ thank you, ਧੰਨਵਾਦ ਮਨਦੀਪ ਜੀ, ਕਿ ਜਿਨ੍ਹਾਂ ਨੇ ਧੀਰਾ ਭਾਜੀ, ਮੇਜਰ ਭਾਜੀ, ਡਾਕਟਰ ਜੂਸ ਜੋਰਾ ਰੰਧਾਵਾ ਤੇ ਜਿਨ੍ਹਾਂ ਨੇ ਮੇਰੀ ਬੜੀ ਹੈਲਪ ਕੀਤੀ, ਉਹ ਜਿੰਦ ਕਮਾਣਾ ਵਾਲਾ ਤੇ ਸਾਬੀ ਰਾਜਾਪੁਰੀਆ ਬਹੁਤ ਵਧੀਆ ਰਾਈਟਰ ਆ। ਉਹਨਾਂ ਦਾ ਵੀ ਮੈਂ ਗੀਤ ਕੀਤਾ ਰਿਕਾਰਡ, ਹੁਣ ਉਹ ਵੀ ਜਲਦੀ ਆ ਰਿਹਾ। ਮੰਗੀ ਚੱਕ ਮਗਲਾਣੀ ਵਾਲੇ ਦੇ ਮੈਂ ਗੀਤ ਗਾਏ ਆ, ਉਹ ਬਹੁਤ ਵਧੀਆ ਰਾਈਟਰ ਆ। ਤੇ ਪਰਮਜੀਤ ਲਾਲੋ ਮਜਾਰੇ ਵਾਲਾ, ਉਹਦੇ ਵੀ ਮੈਂ ਬਹੁਤ ਗੀਤ ਗਾਏ, ਕਿਉਂਕਿ ਜਿੰਨੇ ਮੇਰੇ ਰਾਈਟਰ ਆ, ਮੇਰੀ ਫੈਮਿਲੀ ਆ, ਮੇਰਾ ਪਰਿਵਾਰ ਆ, ਬਹੁਤ ਹੀ ਵਧੀਆ ਰਾਈਟਰ ਆ, ਜਿਨ੍ਹਾਂ ਨੇ ਬੜੇ ਨਾਮੀ ਬੰਦਿਆਂ ਨੇ ਗੀਤ ਗਾਏ ਆ। ਤੇ ਮੈਂ ਇਹ ਅਰਦਾਸ ਕਰਦਾ ਕਿ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ, ਤੁਹਾਡੇ ਚੈਨਲ ਨੂੰ, ਤੁਹਾਡੇ ਵੀ ਸਾਰੇ ਸੁਣਨ ਵਾਲਿਆਂ ਦੇ, ਕਿ ਜਿਹੜੇ ਸਰੋਤੇ ਮੈਨੂੰ ਇੰਨਾ ਪਿਆਰ ਕਰਦੇ। ਮੈਂ ਕਦੀ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਮੈਂ ਹੰਸਰਾਜ ਹੰਸ ਜੀ ਨੂੰ ਬਹੁਤ ਪਿਆਰ ਕਰਦਾ, ਦਲੇਰ ਮਹਿੰਦੀ ਭਾਈ ਨੂੰ। ਤੇ ਸਤਿਕਾਰ ਤੇ ਮੇਰਾ ਸਾਰੇ ਬੜਾ ਕਰਦੇ, ਕਿਉਂਕਿ ਗਿੱਪੀ ਗਰੇਵਾਲ ਭਾਜੀ ਔਰ ਐਮੀ ਵਿਰਕ ਜੀ ਤੇ ਹਰਭਜਨ ਮਾਨ ਭਾਜੀ ਤੇ ਮਨਕੀਰਤ ਔਲਖ ਜੀ, ਕੰਵਰ ਗਰੇਵਾਲ ਸਾਹਿਬ ਤੇ ਮਨਮੋਹਨ ਵਾਰਸ, ਕਮਲ ਹੀਰ ਭਾਜੀ ਬਹੁਤ ਹੀ ਕਰਦੇ ਆ ਤੇ ਮੈਂ ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ ਕਰਦਾ ਕਿ ਜਿਹੜਾ ਮੇਰਾ ਇੱਕ ਨਿਮਾਣੇ ਜਿਹੇ ਬੰਦੇ ਦਾ ਇੰਨਾ ਮਾਣ ਕਰਦੇ ਆ। ਤੇ ਇਹ ਕਰਕੇ ਮੈਂ ਸਾਰੀ ਦੁਨੀਆ ਦਾ thank you ਕਰਦਾ ਕਿ ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਆ। ਮੈਂ ਕੋਈ ਬਹੁਤ ਵੱਡਾ ਸਿੰਗਰ ਨਹੀਂ ਗਾ ਤੇ ਮੈਂ ਤੇ ਇੱਕ ਧੰਨਵਾਦ ਕਰਦਾ ਹਾਂ ਮਾਲਕ ਦਾ ਕਿ ਜਿਹਦਾ ਕਰਕੇ ਮੈਨੂੰ ਲੋਕੀ ਪਿਆਰ ਕਰਦੇ, ਤੇ ਮੈਂ ਇਸੇ ਕਰਕੇ ਸਾਰਿਆਂ ਦਾ ਸਤਿਕਾਰ ਕਰਦਾ। ਤੇ ਮੇਰੀ ਸਿਸਟਰ ਜਿਹੜੀ ਗੀ ਦਲਜੀਤ ਕੌਰ ਤੇ ਰਿਸ਼ਪਾਲ ਸਿੰਘ, ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ, ਜਿਨ੍ਹਾਂ ਕੋਲੇ ਮੈਂ ਪਿੰਡ ਚਕਰਾਲੇ ਰਿਹਾ, ਅੱਜ ਕੱਲ੍ਹ ਉਹ ਆਸਟ੍ਰੇਲੀਆ 'ਚ ਆ। ਮੈਂ ਤੇ ਉਹਦੇ ਤੋਂ ਬਾਅਦ ਫਿਰ ਮੇਰਾ ਇੱਕ ਗੀਤ ਡਾਕਟਰ ਜੂਸ ਭਾਈ ਨੇ ਕੀਤਾ, ਜੀ ਗੁਰ ਸਿੱਧੂ, ਅੱਜ ਕੱਲ੍ਹ ਉਹ ਕੈਨੇਡਾ ਵਾ। ਤੇ ਮੈਂ ਇੱਕ ਗੀਤ ਤੁਹਾਡੀ ਸੇਵਾ 'ਚ ਗਾ ਰਿਹਾ, ਬੜਾ ਮੇਰਾ ਹਿੱਟ ਹੋਇਆ ਹੈਗਾ, ਡਾਕਟਰ ਜੂਸ ਭਾਈ ਨੇ ਕੀਤਾ ਸੀ। ਹੁਣ ਵੀ ਮੇਰੇ ਬਹੁਤ ਸਾਰੇ ਗੀਤ ਜਿਹੜੇ ਡਾਕਟਰ ਜੂਸ ਨੇ ਕੀਤੇ ਆ ਕਿ ਜਿਹੜੇ ਉਹਨਾਂ ਨਾਲ ਆ ਰਹੇ ਆ। ਤੇ ਮੈਂ ਦੋ ਲਾਈਨਾਂ ਤੁਹਾਡੀ ਸੇਵਾ 'ਚ ਪੇਸ਼ ਕਰ ਰਿਹਾ।
ਜੀ।
ਪਹਿਲਾਂ ਮੈਂ ਇੱਕ, ਆਪਾਂ ਅੱਜ ਚੈਨਲ ਤੇ ਤੁਸੀਂ ਪਹਿਲੀ ਵਾਰੀ ਮਨਦੀਪ ਜੀ ਇੰਟਰਵਿਊ ਕੀਤੀ ਆ, ਸਾਬੀ ਰਜਾਪੁਰੀਆ ਬੈਠਾ, ਇੱਕ ਸ਼ੇਰ ਗਾ ਰਿਹਾ। ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਆਉਣ ਜੱਗ ਤੇ ਬੇਸ਼ੁਮਾਰ ਘੜੀਆਂ। ਇੱਕ ਘੜੀ ਵਿਛੋੜਦੀ ਸੱਜਣਾਂ ਨੂੰ, ਇੱਕ ਆਉਣ ਮਿਲਾਉਣ ਦਿਲਦਾਰ ਘੜੀਆਂ। ਪਰ ਮੈਂ ਅੱਜ ਦੀ ਘੜੀ ਸੁਲੱਖਣੀ ਤੋਂ ਵਾਰ ਦਿਆਂ ਮੈਂ ਲੱਖ ਹਜ਼ਾਰ ਘੜੀਆਂ।
ਚਾਦਰੀ ਨੂੰ ਦੇਖ ਪੈਰਾਂ ਨੂੰ ਪਸਾਰੀ ਏ, ਪੱਲੇ ਹੋਵੇ ਜੋ ਵੀ ਉਹਦੇ ਨਾਲ ਸਾਰੀ ਏ। ਚੁੱਕ ਕੇ ਵਿਆਜੀ ਪੈਸਾ ਕਰਦਾ ਜੋ ਐਸ਼, ਉਹਦੇ ਨਾਲੋਂ ਸੁੱਕੀ ਰੋਟੀ ਦਾਲ ਚੰਗੀ ਏ। ਪਿੱਠ ਪਿੱਛੇ ਯਾਰ ਦੀ ਜੋ ਕਰਦਾ ਬੁਰਾਈ, ਉਹਨੂੰ ਦੂਰੋਂ ਸਤਿ ਸ੍ਰੀ ਅਕਾਲ ਚੰਗੀ ਏ। ਪਿੱਠ ਪਿੱਛੇ ਯਾਰ ਦੀ ਜੋ ਕਰਦਾ ਬੁਰਾਈ, ਉਹਨੂੰ ਦੂਰੋਂ ਸਤਿ ਸ੍ਰੀ ਅਕਾਲ ਚੰਗੀ ਏ।
ਵਾਹ ਜੀ ਵਾਹ।
ਕਿਉਂਕਿ ਇਹਨਾਂ ਗੀਤਾਂ ਕਰਕੇ ਡਾਕਟਰ ਜੂਸ ਭਾਈ ਨੇ ਮੇਰੇ ਗੀਤ ਕੀਤੇ, ਜਿਨ੍ਹਾਂ ਕਰਕੇ ਮੈਂ ਇੰਗਲੈਂਡ, ਅਮਰੀਕਾ, ਯੂਰਪ, ਸਾਰੀ ਦੁਨੀਆ ਘੁੰਮੀ ਆ। ਜੀ। ਤੇ ਇਹ ਕਰਕੇ ਮੈਂ ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ ਕਰਦਾ। ਤੇ ਮੇਰਾ ਨਵਾਂ ਗੀਤ ਮੰਗੀ ਚੱਕ ਮਗਲਾਣੀ ਦਾ ਲਿਖਿਆ ਹੋਇਆ, ਯੂਰੋਵੁੱਡ ਨਵਾਂ ਰਿਕਾਰਡ ਮੇਰਾ ਐਟੀਟਿਊਡ ਆ ਰਿਹਾ। ਜੀ। ਧੀਰਾ ਮੇਜਰ ਭਾਜੀ ਜਿਨ੍ਹਾਂ ਨੇ ਮੇਰਾ ਨਵਾਂ ਰਿਕਾਰਡ ਕੀਤਾ। ਜੀ। ਮੈਂ ਉਹਨਾਂ ਦੇ ਚੈਨਲ ਹੇਠ ਯੂਰੋਵੁੱਡ 'ਚ ਨਵਾਂ ਗੀਤ ਆ ਰਿਹਾ ਕੱਲ੍ਹ ਪਰਸੋਂ ਨੂੰ। ਬਹੁਤ ਹੀ ਪਿਆਰਾ ਐਟੀਟਿਊਡ ਆ। ਤੇ ਜੇ ਕਹੋ ਤੇ ਮੈਂ ਉਹਦੀਆਂ ਦੋ ਲਾਈਨਾਂ ਸੁਣਾ ਦਾਂ ਕਿ ਰਹਿਣ ਦਈਏ ਜੀ?
ਜ਼ਰੂਰ ਜੀ, ਜ਼ਰੂਰ, ਜੇ ਸੁਣਾ ਸਕਦੇ ਹੋ ਤਾਂ ਜ਼ਰੂਰ ਸੁਣਾਓ।
ਲਓ ਜੀ, ਮੇਰਾ ਨਵਾਂ ਗੀਤ ਆ ਰਿਹਾ ਬਿਲਕੁਲ ਜਲਦੀ ਯੂਰੋਵੁੱਡ 'ਚ, ਬਹੁਤ ਹੀ ਪਿਆਰਾ ਗੀਤ ਆ, ਮੰਗੀ ਚੱਕ ਮੰਗਲਾਣੀ ਦਾ ਲਿਖਿਆ ਹੋਇਆ। ਜੀ। ਐਟੀਟਿਊਡ। ਐਟੀਟਿਊਡ ਆਪਣਾ ਤੂੰ ਸਾਂਭ ਕੁੜੀਏ, ਜੇ ਜਾਨੀ ਏ ਤੇ ਓ ਜਾਂਦਾ ਰਾਹ। ਐਟੀਟਿਊਡ ਆਪਣਾ ਤੂੰ ਸਾਂਭ ਕੁੜੀਏ, ਜੇ ਜਾਨੀ ਏ ਤੇ ਓ ਜਾਂਦਾ, ਓ ਜਾਂਦਾ ਰਾਹ।
ਬਹੁਤ ਖੂਬ ਜੀ, ਸਾਨੂੰ ਦਿਲ ਤੋਂ ਇਸ ਗਾਣੇ ਦੀ ਉਡੀਕ ਰਹੇਗੀ। ਅਸੀਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ ਤੁਹਾਡੇ ਆਉਣ ਵਾਲੇ ਗਾਣੇ ਦਾ।
Thank you.
ਤੇ ਅਸੀਂ ਜ਼ਰੂਰ ਤੁਹਾਡਾ ਗਾਣਾ ਸੁਣਾਂਗੇ ਤੇ ਦਰਸ਼ਕਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਸ਼ਰਮੀਲਾ ਜੀ ਦਾ ਗਾਣਾ ਸੁਣਿਓ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਉਹਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸ਼ਰਮੀਲਾ ਜੀ, ਤੁਹਾਡੇ ਨਾਲ ਗੱਲਾਂ ਕਰਨ ਨੂੰ ਬਹੁਤ ਜੀ ਕਰਦਾ ਹੈ ਤੇ ਕੀ ਕਰੀਏ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਵੋਗੇ ਜਾਂਦੇ ਜਾਂਦੇ?
ਮੈਂ ਇਹੀ ਬੇਨਤੀ ਕਰੂੰਗਾ ਭੈਣ ਜੀ, ਬਹੁਤ ਵਧੀਆ ਚੰਗਾ ਲਿਖਣਾ ਚਾਹੀਦਾ, ਚੰਗਾ ਗਾਉਣਾ ਚਾਹੀਦਾ ਤੇ ਸਰੋਤਿਆਂ ਨੂੰ ਵੀ ਬੇਨਤੀ ਕਿ ਚੰਗਾ ਸੁਣਨਾ ਚਾਹੀਦਾ। ਜੀ। ਕਿਉਂਕਿ ਆਪਣੀ ਪੰਜਾਬੀ ਮਾਂ ਬੋਲੀ, ਆਪਣਾ ਸੱਭਿਆਚਾਰ, ਆਪਣਾ ਪਿਛੋਕੜ, ਚੰਗੇ ਗੀਤ ਲਿਖਣੇ ਚਾਹੀਦੇ, ਚੰਗੇ ਗਾਉਣੇ ਚਾਹੀਦੇ। ਸੁਣਨੇ ਵਾਲਿਆਂ ਨੂੰ ਵੀ ਬੇਨਤੀ ਕਿ ਚੰਗੇ ਗੀਤ ਸੁਣਨੇ ਚਾਹੀਦੇ ਆ। ਜੀ। ਮੈਂ ਮਿੰਟੂ ਬੰਗੜ ਜੀ ਅਮਰੀਕਾ ਵਾਲਾ ਔਰ ਨਿਕਲ ਜੀ ਇੰਗਲੈਂਡ ਵਾਲੇ, ਉਹਨਾਂ ਦਾ ਵੀ ਬਹੁਤ thank you, ਧੰਨਵਾਦ ਕਰਦਾ ਕਿ ਮਾਲਕ ਤੁਹਾਡੇ ਚੈਨਲ ਨੂੰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਮਿਹਰਬਾਨੀ।
ਜੀ ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਇਹ ਸੀ ਅੱਜ ਸਾਡੇ ਨਾਲ ਜੀ ਸ਼ਰਮੀਲਾ ਜੀ। ਤੇ ਉਮੀਦ ਹੈ ਦਰਸ਼ਕੋ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਮੁਲਾਕਾਤ ਬਹੁਤ ਪਸੰਦ ਆਈ ਹੋਵੇਗੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਜਲਦੀ ਮਿਲਾਂਗੇ ਇੱਕ ਨਵੀਂ ਸ਼ਖਸੀਅਤ ਦੇ ਨਾਲ, ਜਲਦੀ ਤੁਹਾਡੇ ਉਹਨਾਂ ਨੂੰ ਰੂਬਰੂ ਕਰਾਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।